ਪਰਮਾਤਮਾ ਨੇ ਮਿਹਰ ਕਰੀ ਹੈ ਜੀ, ਅੱਜ ਸਾਡੇ ਘਰੇ ਭਾਣਜੇ ਨੇ ਜਨਮ ਲਿਆ ਜੀ। ਭਾਣਜਾ ਆਇਆ, ਸਾਨੂੰ ਦਿਓ ਵਧਾਈਆਂ ਜੀ। ਲੱਖ ਏਕਮ ਸਰਦਾਰ ਕੁੜਤਾ ਪਜਾਮਾ, ਏਕਮ ਕੁੜਤਾ ਪਜਾਮਾ ਪਾ ਕੇ ਚੱਲਿਆ ਸਕੂਲ।
ਇਹ ਕੀ ਪਾਗਲ ਹੈ ਜੁੱਤੀ।
ਦੋਸਤੋ, ਗੁੱਡ ਮਾਰਨਿੰਗ। ਅੱਜ ਦਿਨ ਹੈ ਸੋਮਵਾਰ ਹੈ, ਮੰਗਲਵਾਰ ਹੈ ਬਈ? ਸੋਮਵਾਰ। ਅੱਜ ਦਿਨ ਹੈ ਜੀ ਸੋਮਵਾਰ। ਆਪਾਂ ਆ ਗਏ ਹਾਂ ਰਾਜਪੁਰੇ ਸ਼ਹਿਰ। ਇੱਕ ਦੋ ਸ਼ੌਪ ਤੋਂ ਲੈ ਲਿਆ ਸਮਾਨ ਤੇ ਆਪਾਂ ਨੂੰ ਹੈ ਇੱਕ ਅੱਧਾ ਕੰਮ, ਆਪਾਂ ਜਾਣਾ ਬਨੂੜ, ਬਨੂੜ ਜਾਣਾ ਹਸਪੀਟਲ। ਸਾਹਿਬ ਆ ਜਿਹੜੇ ਆਪਾਂ ਨੂੰ ਕੱਲ੍ਹ ਗੱਲ ਕਰ ਰਹੇ ਸੀ ਛੋਲਿਆਂ ਵਾਲੀ, ਵੀ ਆਪਾਂ ਕਰ ਰਹੇ ਸੀ ਕਿ ਆਪਾਂ ਛੋਲੇ ਖਾ ਆਪਾਂ ਨੂੰ ਖਾਣੇ ਚਾਹੀਦੇ ਆ, ਪਰ ਇਹ ਡਾਕਟਰ ਪਤੰਦਰ ਕਹਿੰਦਾ ਵੀ ਛੋਲੇ ਕਬੂਤਰਾਂ ਨੂੰ ਖਿਲਾਉਣੇ ਚਾਹੀਦੇ ਆ।
ਸ਼ੌਂਕ ਹੈ ਜੀ ਆਪਣਾ ਆਪਣਾ।
ਆਪਣਾ ਆਪਣਾ ਸ਼ੌਂਕ ਹੈ, ਵੀ ਗੱਲ ਸਹੀ ਆ।
ਸ਼ੌਂਕ ਹੈ।
ਲੈ ਭਰਾ, ਤੇਰੀ ਅਮਾਨਤ ਆਈ ਸੀਗੀ ਆਪਣੇ ਕੋਲ। ਕਿਆ ਇਹ ਮੇਰਾ ਸੀਨੀਅਰ ਦਾ
ਹਾਂ, ਇਹ ਸੀਨੀਅਰ।
ਸਰ ਜੀ, ਕੀ ਹਾਲ ਹੈ ਜੀ?
ਦੇ ਦੇ ਯਾਰ।
ਹਾਂਜੀ।
ਕਿਆ ਮੰਗ ਰਿਹਾ?
ਸਮੋਸੇ ਦੇ ਦੇ, ਸਮੋਸੇ।
ਅੱਛਾ, ਦੇ ਦੇ ਬਾਬਾ ਨਾ ਸਮੋਸੇ ਦੇ ਇਧਰ।
ਸਰ ਜੀ, ਮੈਂ ਕੰਟੇਨਰ ਖਰੀਦਣਾ ਹੈ।
ਕੰਟੇਨਰ ਬਾਬਾ ਨਾ ਸਮੋਸੇ ਦੇ ਇਧਰ।
ਤੇਰੇ ਕੰਮ ਚੰਗੇ ਆ, ਤੇਰੇ ਵੀਡੀਓ ਬਣਾ ਰਿਹਾ।
ਯਾਰ, ਪੈਸੇ ਲਾਣੇ ਮੈਂ ਦੱਸ।
ਪੈਸੇ ਤਾਂ ਭੈਣ ਦੇ ਆਪ ਕੰਗਾਲ ਹੋ ਗਏ ਪੈਸੇ ਵਾਲੇ।
ਲੈ ਲੈ ਕੰਗਾਲ। ਦੇਖੋ ਜੀ, ਸੱਤੀ ਸਾਡੇ ਕੋਲ ਆਇਆ ਅੱਜ, ਸਾਡਾ ਗੈਸਟ ਹੈ।
ਆ ਗੋਪੀ।
ਇਹਦੇ ਵਾਸਤੇ ਮੈਂ ਸਪੈਸ਼ਲ ਕੁਲਫੀ ਮੰਗਾਈ ਹੈ।
ਠੀਕ ਹੈ।
ਵਧੀਆ ਨਾ, ਸਵਾਦ ਲੱਗਾ?
ਉਹ ਮਸ਼ੀਨ ਦੇ ਉਹ ਦੇਗਾ ਤਾਂ ਮਿਕਸੀ।
ਠੀਕ ਹੈ ਗੁਰਮੀਤ?
ਠੀਕ ਹੈ, ਫਿਰ ਨਹੀਂ ਦੇਗਾ।
ਰੈੱਡ ਲਾਈਟ और ਗ੍ਰੀਨ ਲਾਈਟ ਆਵਾ ਹੈ, ਜਬ ਕੋਈ ਖਤਰਾ ਹੁਆ ਬੋਲ ਦੀ।
ਹਮ ਏਕਮ, ਕਿੱਥੇ ਚੱਲਨੇ ਆਪਾਂ?
ਮਾਮੂ ਕੋਲ।
ਮਾਮੂ।
ਓਏ ਵੀ ਤਾਂ ਤੁਹਾਡੀ ਵੀ। ਓਏ ਭਾਈ, ਮਾਮੀ ਕੋਲ ਜਾ ਰਹੇ।
ਆ ਗਈ ਸਵਾਰੀਆਂ ਪੂਰੀਆਂ ਆਪਣੀ? ਸਵਾਰੀਆਂ ਪੂਰੀ ਹੋ ਗਈਆਂ ਨਹੀਂ?
ਹਾਂਜੀ।
ਹੋ ਗਈਆਂ।
ਹਾਂਜੀ। ਜੈ ਸ਼ਿਵ ਸ਼ੰਕਰ।
ਬੋਲੋ। भैरव जी महाराज की। हम तो यूट्यूब पे छा गए भाई। फ्लैग आ गया कम। बोलो वंदे मातरम। जय। ये कौन सी जय होगी? गुरजीत का फोन आ रहा है जी। जिंदगी ਬੰਦੇ ਨੂੰ ਕਿੱਥੇ ਕਿੱਥੇ ਲੈ ਕੇ ਜਾਂਦੀ ਹੈ ਬਾਬਾ। हमारा गगन चौक पूरा जाम का रास्ता बन चुका है भाई। शाम टाइम पूरी ट्रैफिक।
ਨਕਲੀ ਕੀ ਹੈ।
एक असली शेर है बेटा, गड्डी में रखा हुआ। शेर के बच्चे हैं।
ਆ ਜਾ ਹੁਣ, ਚੱਲ ਆ ਜਾ ਯਾਰ।
क्या भी तेरा।
सीधी ਲੱਤ कर। एक हम आ गए लिफ्ट में, एक हम झूठे मिल रहे हैं, झूठे मिलेंगे अब।
कैमरे लगे हुए होता।
ਲੈ ਰਿਸ਼ਤੇਦਾਰ, ਆਪਣੇ ਹੋ ਗਈ ਪਾਰਟੀ ਆਪਣੇ ਕਿ ਨਹੀਂ? ਆਪਾਂ ਬਣ ਗਏ ਮਾਮਾ ਜੀ ਤੇ ਇਹ ਬਣ ਗਏ ਫੁੱਫੜ ਜੀ। ਵਧਾਈਆਂ ਹੋ ਗਈ ਜੀ, ਸਾਡੇ ਘਰ ਆਇਆ ਭਾਣਜਾ ਤੇ ਸਾਨੂੰ ਵੀ ਦੋ ਵਧਾਈਆਂ ਜੀ। ਦੇਖੋ ਜੀ, ਪਹਿਲਾਂ ਸੀਗੇ ਫੁੱਫੜ ਮੁੰਡੇ ਦੇ, ਹੁਣ ਨੇ ਡੈਡੀ ਜੀ। ਇਹਨਾਂ ਨੂੰ ਵੀ ਵਧਾਈਆਂ ਬੱਚੇ ਦੀਆਂ।